ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਆ ਬਾਈ ਜੀ, ਕੱਲ੍ਹ ਵੀਡੀਓ ਪਾਈ ਸੀ ਆਪਾਂ ਇਹ ਸਕੂਟਰੀ ਦੀ ਵੀ ਇਹ ਟੁੱਟ ਗਈ ਸੀ ਸਾਰੀ ਅੱਗੋਂ। ਅੱਗੋਂ ਸਾਰੀ ਬਈ ਕੰਡਮ ਹੋ ਗਈ ਸੀ, ਸ਼ਾਕਰ ਸ਼ੁਕਰ, T2 ਸਭ ਕੁਝ ਟੁੱਟ ਗਿਆ ਇਹਦਾ। ਇਹ ਬਈ ਆਪਾਂ ਹੁਣ ਤਿਆਰ ਕਰਤੀ ਆ, ਅੱਗੇ ਵੇਖਿਆ ਤੁਸੀਂ ਵੀਡੀਓ 'ਚ, ਬਿਲਕੁਲ ਬਈ ਤਿਆਰ। ਜਿਹੜੀ ਚੀਜ਼ ਇਹਦੀ ਪੈਣ ਵਾਲੀ ਉਹ ਪਾਤੀ ਆ, ਜਿਹੜੀ ਬਚ ਗਈ ਸੀ ਉਹ ਆਪਾਂ ਰਹਿਣ ਤੀ ਉਵੇਂ। ਆ ਸ਼ਾਕਰ ਸ਼ੁਕਰ, ਟਾਇਰ ਟੂਰ ਸਾਰੇ ਬਈ ਇਹਦੇ ਨਵੇਂ ਪਏ ਆ, ਉੱਪਰ ਵਜ਼ਰ ਵੁਜ਼ਰ ਸਾਰਾ ਨਵਾਂ ਪਿਆ ਆ, ਸਾਰਾ ਕੁਝ ਬਾਈ ਨਵਾਂ ਪਿਆ, ਐ ਪੂਰੀ ਤਿਆਰ ਕਰਤੀ ਆ। ਬਾਈ ਤੁਸੀਂ ਵੀ ਸਕੂਟਰੀ ਤਿਆਰ ਕਰਾਉਣੀ ਹੋਵੇ ਤੇ ਆਪਣਾ ਪਤਾ ਨੋਟ ਕਰ ਲਓ, ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਸੀਂ ਲਿਆ ਸਕਦੇ ਆ ਇੱਥੇ। ਬਾਈ ਜੀ ਆਪਣਾ ਹੋਲਸੇਲ ਦਾ ਕੰਮ ਆ, ਸਸਤੇ ਸਸਤਾ ਸਮਾਨ ਪਾਵਾਂਗੇ ਬਾਈ, ਜ਼ਿਆਦਾ ਮਹਿੰਗਾ ਨਹੀਂ ਲਾਉਂਦੇ, ਹੋਲਸੇਲ ਦਾ ਕੰਮ ਆਪਣਾ। ਜੇ ਬਾਈ ਤੁਸੀਂ ਬੈਟਰੀਆਂ ਪਾਉਣੀਆਂ ਤੇ 2000 ਤੋਂ ਬਾਈ ਬੈਟਰੀ ਸਟਾਰਟ ਹੋ ਜਾਂਦੀ ਇੱਕ। 2000 ਤੋਂ ਬੈਟਰੀ ਲੈ ਕੇ ਬਾਈ ਅੱਗੇ ਤੁਸੀਂ ਜਿੰਨੀ ਮਰਜ਼ੀ ਮਹਿੰਗੀ ਪਵਾ ਲਓ, 1500 ਦੀ ਬੈਟਰੀ ਹੈਗੀ ਆ ਬਾਈ। ਸਪੇਅਰ ਪਾਰਟ, ਸਾਰਾ ਸਪੇਅਰ ਪਾਰਟ ਮਿਲੂਗਾ। ਨਵੀਆਂ ਸਕੂਟਰੀਆਂ ਲੈਣੀਆਂ ਬਾਈ, ਘੱਟ ਤੋਂ ਘੱਟ ਰੇਟ ਲਾਵਾਂਗੇ, ਹੋਲਸੇਲ ਦਾ ਕੰਮ ਆਪਣਾ। ਆਪਣਾ ਪਿੰਡ ਹੈਗਾ ਮੁੱਦਕੀ, ਮਾਹਲੇ ਰੋਡ ਤੇ ਆਪਣੀ ਦੁਕਾਨ ਆ ਬਾਈ। ਕੋਈ ਵੀ ਸਮਾਨ ਲੈਣਾ, ਨਵੀਂ ਸਕੂਟਰੀ ਲੈਣੀ ਆ, ਸਪੇਅਰ ਪਾਰਟ ਲੈਣਾ ਜਾਂ ਬੈਟਰੀਆਂ ਲੈਣੀਆਂ ਬਾਈ, ਗਰੰਟੀ ਵਾਰੰਟੀ ਦੇ ਨਾਲ ਦੇਵਾਂਗੇ, ਲਿਖ ਕੇ ਪੱਕਾ ਬਿੱਲ ਦੇਵਾਂਗੇ ਬਾਈ।